ਤਾਂ ਦੱਸ ਦਈਏ ਕਿ ਮਹਿਲਾ ਕਿਸਾਨ ਨੇਤਾ ਦੇ ਘਰ NIA ਦੇ ਵੱਲੋਂ ਛਾਪਾ ਮਾਰਿਆ ਗਿਆ। ਤਾਂ ਇਸ ਦੌਰਾਨ ਮੌਕੇ ਤੇ ਮਹਿਲਾ ਕਿਸਾਨ ਨੇਤਾ ਘਰ ਦੇ ਵਿੱਚ ਮੌਜੂਦ ਨਹੀਂ ਸੀ। ਤਾਂ ਛਾਪੇ ਦੇ ਦੌਰਾਨ ਦੱਸ ਦਈਏ ਕਿ ਕਿਸਾਨ ਯੂਨੀਅਨ ਦੇ ਵੱਲੋਂ ਵੀ NIA ਦਾ ਘਿਰਾਓ ਕੀਤਾ ਗਿਆ ਤੇ ਉਹਨਾਂ ਦੀ ਇਸ ਕਾਰਵਾਈ ਦਾ ਵਿਰੋਧ ਵੀ ਕੀਤਾ ਗਿਆ। ਤਾਂ ਰਾਮਪੁਰਾ ਫੂਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜਨਰਲ ਸਕੱਤਰ ਸੁਖਵਿੰਦਰ ਕੌਰ ਦੇ ਘਰ ਦੇ ਵਿੱਚ NIA ਦੇ ਵੱਲੋਂ ਇਹ ਰੇਡ ਕੀਤੀ ਗਈ, ਜਿੱਥੇ ਮੌਕੇ ਤੇ ਮਹਿਲਾ ਕਿਸਾਨ ਨੇਤਾ ਘਰ ਦੇ ਵਿੱਚ ਮੌਜੂਦ ਨਹੀਂ ਸੀ। ਤਾਂ ਦੱਸ ਦਈਏ ਕਿ NIA ਸਵੇਰੇ ਸਵੇਰੇ ਕਰੀਬ ਪੰਜ ਵਜੇ ਕਿਸਾਨ ਨੇਤਾ ਦੇ ਘਰ ਆਉਂਦੀ ਹੈ। ਤਾਂ ਜਿਵੇਂ ਹੀ ਇਹ ਜਾਣਕਾਰੀ ਕਿਸਾਨ ਯੂਨੀਅਨ ਦੇ ਵਰਕਰਾਂ ਨੂੰ ਲੱਗਦੀ ਹੈ ਤੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਇਸ ਕਾਰਵਾਈ ਦਾ ਜੰਮ ਕੇ ਵਿਰੋਧ ਕਰਦੇ ਨੇ। ਤਾਂ ਮਿਲੀ ਜਾਣਕਾਰੀ ਅਨੁਸਾਰ ਟੀਮ ਨੂੰ ਮੌਕੇ ਤੋਂ ਦੋ ਪੈਨ ਡਰਾਈਵ ਅਤੇ ਇੱਕ ਮੋਬਾਈਲ ਫੋਨ ਵੀ ਬਰਾਮਦ ਹੁੰਦਾ ਹੈ, ਜੋ ਕਿ ਉਹ ਆਪਣੇ ਨਾਲ ਲੈ ਜਾਂਦੇ ਨੇ। ਤਾਂ ਇਸੇ ਦੌਰਾਨ ਕਿਸਾਨਾਂ ਨੇ NIA ਦੀ ਟੀਮ ਦਾ ਘਿਰਾਓ ਵੀ ਕੀਤਾ। ਤਾਂ ਲੋਕਾਂ ਦਾ ਕਹਿਣਾ ਸੀ ਕਿ ਜੇ ਰੇਡ ਕਰਨੀ ਸੀ ਤਾਂ ਉਸ ਸਮੇਂ ਕਰਨੀ ਸੀ ਜਦੋਂ ਉਹ ਘਰ ਦੇ ਵਿੱਚ ਹੁੰਦੇ ਸੀ। ਤਾਂ ਮਹਿਲਾ ਕਿਸਾਨ ਨੇਤਾ ਸੀ, ਇਹ ਘਰ ਦੇ ਵਿੱਚ ਨਹੀਂ ਹੁੰਦੇ। ਤਾਂ ਉਸ ਸਮੇਂ ਸਵੇਰੇ ਪੰਜ ਵਜੇ NIA ਦੀ ਟੀਮ ਪਹੁੰਚਦੀ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ ਜਾਂਦਾ। ਕਈ ਸਮਾਨ ਉਥਲ-ਪੁਥਲ ਕੀਤਾ ਗਿਆ, ਜਿਸ ਦੇ ਵਿੱਚ ਦੋ ਪੈਨ ਡਰਾਈਵ ਅਤੇ ਇੱਕ ਮੋਬਾਈਲ ਫੋਨ ਬਰਾਮਦ ਹੁੰਦਾ ਹੈ, ਜੋ ਕਿ ਉਹ ਆਪਣੇ ਨਾਲ ਲੈ ਜਾਂਦੇ ਨੇ।
ਇਹ ਹੈ ਵੀ ਅੱਜ ਤੜਕੇ ਪੰਜ ਵਜੇ NIA ਦੀ ਰੇਡ ਹੋਈ ਆਪਣੇ। NIA ਦੀ ਰੇਡ ਹੈ ਲਖਨਊ ਤੋਂ, ਮੰਨ ਲਖਨਊ ਦਾ ਕੋਈ ਤੇਈ ਦਾ ਕੇਸ ਹੈ ਔਰ ਇਹਨਾਂ ਨੇ ਇਹ ਕਹਿ ਰਹੇ ਸੀ ਉੱਥੇ ਕਿਸੇ ਮਤਲਬ ਕੇਸ 'ਚ ਕੋਈ ਜ਼ਿਕਰ ਆਇਆ ਜਾਣੀ ਵੀ, ਜਿਸ ਕਰਕੇ ਜਾਣੀ ਵੀ ਇਹਨਾਂ ਨੇ ਆ ਕੇ ਰੇਡ ਕੀਤੀ ਸੀ। ਉੱਥੋਂ ਕੋਰਟ ਦੇ ਵਾਰੰਟ ਸੀਗੇ, ਸਰਚ ਵਾਰੰਟ ਘਰ ਦੇ, ਅਰੈਸਟ ਵਾਰੰਟ ਨਹੀਂ ਸੀ, ਸਰਚ ਵਾਰੰਟ ਸੀ। ਉਹਨਾਂ ਨੇ ਆਪਣੇ ਘਰ ਦੀ ਤਲਾਸ਼ੀ ਲਈ ਹੈ। ਤਲਾਸ਼ੀ ਦੌਰਾਨ ਉਹਨਾਂ ਨੇ ਜਾਣੀ ਵੀ ਜਿਹੜੇ ਸਾਡੇ ਘਰ ਦੇ ਵਿੱਚ ਕੋਈ ਮਤਲਬ ਅਲੱਗ-ਅਲੱਗ ਜਿਹੜੀਆਂ ਮਾਰ ਸੰਗਠਨ ਨੇ, ਉਹਨਾਂ ਦਾ ਕੋਈ ਪੈਂਫਲੇਟ, ਲੀਫਲੈਟ, ਕੋਈ ਹੋਰ ਇਸ ਟਾਈਪ ਦਾ ਜਿਹੜਾ ਹੈਗਾ ਬੁੱਕਲੈਟ ਮਤਲਬ ਉਹ ਇਕੱਠੇ ਕਰਕੇ ਲੈ ਲੈ ਕੇ ਗਏ ਨੇ। ਉਨੱਤੀ ਦੇ ਕਰੀਬ ਉਹ ਹੈਗੀ ਹੈ। ਮੇਰਾ ਮੋਬਾਈਲ ਲੈ ਕੇ ਗਏ ਨੇ ਤੇ ਸਾਡੇ ਜਾਣੀ ਵੀ ਜੇ ਕਹਿਣਾ ਹੋਵੇ ਤਿੰਨ ਚਾਰ ਚਾਰ ਪੰਜ ਦੇ ਕਰੀਬ ਪੈਨ ਡਰਾਈਵ ਲੈ ਕੇ ਗਏ ਨੇ। ਮੰਨ ਇਹ ਚੀਜ਼ਾਂ ਇੱਥੋਂ ਉਹ ਕਰਕੇ ਲੈ ਕੇ ਗਏ, ਜਿਹਦੇ 'ਚ ਜਿਹਦੇ 'ਚ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਹੈਗੀ, ਮੰਨ ਜਿਹੜੀ ਹੈਗੀ ਹੈ ਇੱਥੋਂ ਆਪਣੇ ਘਰੋਂ ਉਹਨਾਂ ਨੂੰ ਮਿਲੀ ਹੋਵੇ, ਕੋਈ ਅਸਲਾ ਮਿਲਿਆ ਹੋਵੇ, ਇਹ ਕੋਈ ਮਾਮਲਾ ਨਹੀਂ ਹੈਗਾ। ਜਿਹਦੇ ਕਰਕੇ ਜਾਣੀ ਵੀ ਇਹਨਾਂ ਨੇ ਜਿਹੜੀ ਅਸਲ 'ਚ ਜਿਹੜੇ ਸਰਚ ਵਾਰੰਟ ਨੇ, ਇਹ ਇੱਕ ਨਵਾਂ ਕੇਸ ਪੁਆਇੰਟ ਕਰਨ ਦੀ ਖਾਤਰ ਇਹ ਇਹਨਾਂ ਦੀ ਐਕਸਰਸਾਈਜ਼ ਹੈ ਜਿਹੜੀ ਮੈਂ ਸਮਝਦਾ।
ਗੱਲ ਤੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ? ਜਦ ਦੀ ਦਿੱਲੀ ਮੂਵਮੈਂਟ ਚੱਲੀ, ਕਬੱਡੀ ਮੂਵਮੈਂਟ ਚੱਲੀ, ਹੁਣ ਸ਼ੰਭੂ ਤੇ ਜਿਹੜੀ ਮੋਦੀ ਗਵਰਨਮੈਂਟ ਹੈ, ਮੋਦੀ ਗਵਰਨਮੈਂਟ ਲਗਾਤਾਰ ਹਾਰੀ ਹੈ ਪੰਜਾਬ ਚ ਵੀ, ਹਰਿਆਣਾ ਚ। ਇਹ ਇੱਕ ਜਾਣੀ ਦੀ ਇਹ ਇੱਕ ਇਹੋ ਜਿਹੀ ਉਹ ਬਣ ਰਹੀ ਹੈ ਇੱਧਰ ਮੂਵਮੈਂਟ ਜਾਣੀ ਦੀ, ਜਿਹਦੇ ਕਰਕੇ ਜਾਣੀ ਉਹਨਾਂ ਨੂੰ ਇਹ ਹੈਗਾ ਵੀ ਜਿਹੜੇ ਵਿਅਕਤੀ ਮੇਨ ਤਾਂ ਉਹ ਹੈਗੇ ਨੇ, ਇਹਨਾਂ ਚੀਜ਼ਾਂ ਨੂੰ ਲੀਡ ਕਰ ਸਕਦੇ ਨੇ ਜਿਹੜੇ, ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਪਲਾਂਟ ਪਹਿਲਾਂ ਹੀ ਉਹ ਕਰ ਰਹੇ ਨੇ, ਜਿਸ ਕਰਕੇ ਜਿਹੜੀ ਮੋਦੀ ਗਵਰਨਮੈਂਟ ਇਸ ਵਾਸਤੇ ਹੈ। ਤੇ NIA ਇੱਕ ਇਹੋ ਜਿਹਾ ਇਹਨਾਂ ਨੇ ਥਾਣਾ ਬਣਾਇਆ ਸੈਂਟਰ ਲੈਵਲ ਤੇ, ਜਿਹਦੇ ਕਰਕੇ ਜਾਣੀ ਕਿ ਜਿੱਥੇ ਵੀ ਇਹਨਾਂ ਨੂੰ ਇਹ ਲੱਗਦਾ ਵੀ ਸਾਡਾ ਵਿਰੋਧੀ ਕੋਈ ਬੈਠਾ ਜਾਣੀ ਸੀ, ਉਹਨੂੰ ਟਾਰਗੇਟ ਕਰਨ ਲਈ ਲੋਕਲ ਪੁਲਿਸ ਨੂੰ ਵੀ ਬਾਈਪਾਸ ਕਰਕੇ ਸਿੱਧੀ ਰੇਡ ਠੋਕਦੇ ਨੇ। ਉਹ ਕੋਈ ਵੀ ਬਹਾਨੇ ਘੜਦੇ ਨੇ। ਉਹ ਇੱਥੇ ਆਪਣੇ ਲਖਨਊ ਵਾਲਾ ਘੜ ਘੜ ਲਿਆ, ਮੰਨ ਕੋਈ ਹੋਰ ਘੜ ਸਕਦੇ ਨੇ, ਜਿਵੇਂ ਭੀਮਾ ਕੋਰੇਗਾਉਂ ਦੇ ਵਿੱਚ ਜਿਹੜਾ ਕੇਸ ਸੀਗਾ, ਉਹ ਤੇ ਜਿਹੜਾ ਵੀ ਜਿੱਥੇ ਕੋਈ ਮਿਲਿਆ ਜਾਣੀ, ਅਸਲ 'ਚ ਇਹ ਇਸ ਤਰ੍ਹਾਂ ਦਾ ਕੇਸ ਪਲਾਂਟ ਕਰਦੇ ਨੇ। ਉਹਦੇ ਚ ਉਹਨਾਂ ਦੇ ਜਿਹੜਾ ਹੈਗਾ ਜਿਹੜੇ ਮਤਲਬ ਜੇ ਕੋਈ ਉਹਨਾਂ ਨੂੰ ਮਾੜਾ ਮੋਟਾ ਮਿਲਦਾ ਜਾਣੀ ਉਹਨੂੰ ਉਹ ਕਰਕੇ ਜਾਣੀ ਤੇ ਇਹ ਨਾ ਵੀ ਮਿਲੇ ਤਾਂ ਉਹ ਖੌਦ ਵੀ ਮਿਲਦੀ। ਇਹ ਪਿਛਲੇ ਕੇਸਾਂ ਦੇ ਵਿੱਚ ਹੋਇਆ ਵੀ ਖੌਦ ਉਹ ਕੰਪਿਊਟਰਾਂ ਦੇ ਵਿੱਚ ਹੋਰ ਦੇ ਵਿੱਚ ਚੀਜ਼ਾਂ ਮਤਲਬ ਇੰਜੈਕਟ ਕਰ ਦਿੰਦੇ ਨੇ।
ਪਹਿਲਾਂ ਕੋਈ ਮਾਮਲਾ ਦਰਜ ਹੈ ਤੁਹਾਡੇ ਤੇ?
ਮੇਰੇ ਤੇ ਯੂਏਪੀਏ ਦਾ ਕੇਸ ਬਣਿਆ ਸੀ ਗਿਆਰਾਂ ਦੇ ਵਿੱਚ, ਉਹ ਚ ਹੁਣ ਬਣੀ ਹੋ ਚੁੱਕੀ ਹੈ, ਯੂਏਪੀਏ ਖਾਰਜ ਹੋ ਚੁੱਕੀ ਹੈ ਉਹਦੀ। ਮੰਨ ਅਸਲਾ ਮੇਰੇ ਤੇ ਇਹਨਾਂ ਨੇ ਪਾਇਆ ਸੀ, ਉਹਦੇ ਤੇ ਮੇਰੇ ਮਤਲਬ ਮਤਲਬ ਜੇਕਰ ਮੈਨੂੰ ਸਜ਼ਾ ਹੋ ਗਈ ਸੀ ਤਿੰਨ ਸਾਲ ਦੀ, ਉਹ ਸਜ਼ਾ ਤਹਿਤ ਯਾਨੀ ਕਿ ਮੈਂ ਹੁਣ ਜਿਹੜਾ ਹੈਗਾ ਯਾਨੀ ਕਿ ਮਤਲਬ ਬੇਲ ਤੇ ਹੈ ਤੇ ਮੇਰਾ ਜਿਹੜਾ ਕੇਸ ਹੈ ਉਹ ਹਾਈ ਕੋਰਟ 'ਚ ਪੈਂਡਿੰਗ ਹੈ, ਯਾਨੀ ਕਿ ਮੇਰੀ ਪੇਸ਼ ਕੀਤੀ ਹੋਈ ਹੈ।
ਤੁਸੀਂ ਕਿਹੜੀ ਜਥੇਬੰਦੀ 'ਚ ਕੰਮ ਕਰਦੇ ਹੋ?
ਜਥੇਬੰਦੀ ਦਾ ਅਸਲ 'ਚ ਮੈਂ ਨਵੀਂ ਦਾ ਮੈਗਜ਼ੀਨ ਦਾ ਐਡੀਟਰ ਹਾਂ ਯਾਨੀ ਕਿ ਗੱਲ ਮੇਰੀ ਵਾਈਫ ਹੈ ਜਿਹੜੀ ਮੈਂ ਵੀ ਯਾਨੀ ਕਿ ਕਿਸਾਨ ਯੂਨੀਅਨ ਦੇ ਵਿੱਚ ਜੋ ਜਿਹੜੀ ਐਕਸਟੈਂਡ ਦੀ ਉਹ ਉਹਨਾਂ ਦੇ ਵਿੱਚ ਵੀ ਲਗਾਤਾਰ।
ਕੋਈ ਸਵਾਲ ਜਵਾਬ ਕੀਤੇ ਆ ਜੀ ਉਹਨਾਂ ਨੇ?
ਹਾਂਜੀ, ਸਵਾਲ ਜਵਾਬ ਵਾਲਾ ਕੋਈ ਹੋਇਆ ਨਹੀਂ ਹੈ।
ਕੋਈ ਸਵਾਲ ਜਵਾਬ ਕੀ
ਹੁਣ ਉਹਨਾਂ ਨੇ ਸਰਚ ਕੀਤੀ ਹੈ, ਉਹਨਾਂ ਨੇ ਮਤਲਬ ਇਸ ਟਾਈਪ ਦਾ ਉਹ ਕੀਤਾ ਜਾਣੀ ਕਿ ਉਹਨਾਂ ਨੇ ਮੇਰੇ ਨਾਲ ਕੋਈ ਮੈਸੇਜ ਕੀਤਾ ਹੋਵੇ ਕੋਈ ਜਾਣੀ ਕਿ ਜਾਂ ਆਪਾਂ ਕੋਈ ਉਹ ਕੀਤਾ ਹੋਵੇ, ਇਹ ਜਿਹਾ ਕੋਈ ਨਹੀਂ ਹੈਗਾ ਜੀ।
ਕੋਈ ਮਾਮਲਾ ਅਹ, ਜਿਸ ਤਰ੍ਹਾਂ ਤੁਸੀਂ ਦਾ ਮਾਮਲਾ ਦਰਜ
ਹੁਣ ਜਿਹੜੀ ਅਸਲ ਚ ਅਸਲ ਚ ਇਹ ਹੈ ਵੀ ਉਹਦੇ ਤਹਿਤ ਜਿਹੜਾ ਯੂਏਪੀਏ ਦੇ ਕੇਸ ਤਹਿਤ ਜਾਣੀ ਕਿ ਹੁਣ ਵੀ ਉੱਥੇ ਵੀ ਕੋਈ ਜਿਹੜਾ ਜਿਹੜਾ ਕੇਸ ਕਹਿੰਦੇ ਨੇ, ਉਹ ਵੀ ਯੂਏਪੀਏ ਦਾ ਕੇਸ ਹੈ। ਇੱਕ ਸੌ ਇੱਕੀ, ਇੱਕ ਸੌ ਵੀਹ ਵੀ ਇਸ ਟਾਈਪ ਦੇ ਧਾਰਾਵਾਂ ਤਹਿਤ ਜਾਣੀ ਕਿ ਇਹ ਸਰਚ ਵਾਰੰਟ ਆਏ ਸੀ।
ਕੀ ਲੈ ਕੇ ਕੀ
ਜੇ ਹੁਣ ਵੀ ਯੂਏਪੀਏ ਵਾਲਾ ਕੇਸ ਉਹਦੇ ਹੈਗਾ ਇਨਵੋਲਵ। ਮੰਨ ਲਓ ਇਹ ਕਹਿੰਦੇ ਵੀ ਇੱਕ ਤਰ੍ਹਾਂ ਦਾ ਨਵਾਂ ਕੇਸ ਜਿਹੜਾ ਪਲਾਂਟ ਕਰਨ ਦੀ ਯੋਜਨਾ, ਮੈਂ ਇਹ ਸਮਝਦਾ। ਉਹ ਲੱਗਦਾ ਜਿਵੇਂ ਕਿ ਇਹ।
ਅੱਜ ਮਾਰਨਿੰਗ ਜਿਹੜੀ ਹੈਗੀ ਹੈ ਤੇ ਅਹ, ਸ੍ਰੀ ਰਾਮਪੁਰ ਜ਼ਿਲ੍ਹੇ ਦੇ ਵਿੱਚ ਇੱਕ ਇਹਨਾਂ ਦੀ ਟੀਮ ਵੱਲੋਂ ਜਿਹੜੀ ਹੈਗੀ ਰੇਡ ਕੀਤੀ ਗਈ ਸੀ। ਇਹਦੇ ਵਿੱਚ ਮੌਕੇ ਦੇ ਉੱਪਰ ਉਹਨਾਂ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਹੈ, ਕ- ਜਿਹੜੀ ਪੇਪਰ ਦੀ ਕਾਰਵਾਈ ਸੀਗੀ, ਉਹ ਆਪਣੀ ਅਹ, ਕੀਤੀ ਗਈ ਹੈ। ਉਸ ਸੰਬੰਧ ਦੇ ਵਿੱਚ ਅਹ, ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਸੀਗੇ ਇਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਹ, ਅਸੀਂ ਆਪਣੀ ਬਠਿੰਡਾ ਪੁਲਿਸ ਵੱਲੋਂ ਸਾਡੇ ਲਾਅ ਐਂਡ ਆਰਡਰ ਨੂੰ ਬਹਾਲ ਰੱਖਣ ਸਾਡੇ ਵੱਲੋਂ ਫੋਰਸ ਡਿਪਲੋਏ ਕੀਤੀ ਗਈ ਸੀਗੀ। ਸਰ, ਹੁਣ ਜਿਹੜੀ ਆਪਣੀ ਐਨਆਈਏ ਦੀ ਟੀਮ ਹੈਗੀ, ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਨੂੰ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕਾ ਪਰ ਆ ਕੇ ਐਮੀਕੇਬਲੀ ਜਿਹੜਾ ਹੈਗਾ ਰਿਜ਼ੋਲਵ ਕਰ ਲਿਆ ਗਿਆ।
ਸਰ, ਕਿੰਨੇ ਵਜੇ ਆਏ ਸੀਗੇ ਇਹ? ਜੇ ਗੱਲ ਕੀਤੀ ਜਾਵੇ ਤੇ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾ ਹੈਗਾ, ਕੋਈ ਸ਼ਿਕਾਇਤ ਵਗੈਰਾ ਦਿੱਤੀ ਗਈ ਉਹਨਾਂ ਨੂੰ?
ਆ ਦੇਖੋ, ਮਾਰਨਿੰਗ ਸ਼ਾਇਦ ਪੰਜ ਸਾਢੇ ਪੰਜ ਦੇ ਕਰੀਬ ਜਿਹੜੀ ਹੈਗੀ ਰੇਡ ਜਿਹੜੀ ਹੈਗੀ ਸੀ ਹੋਈ ਸੀ। ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ, ਪੇਪਰ ਵਰਕ ਸੀਗਾ, ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ ਤਕਰੀਬਨ ਚਾਰ ਪੰਜ ਘੰਟੇ ਦੇ ਕਰੀਬ ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ। ਤੇ ਜਦੋਂ ਮੌਕੇ ਦੇ ਉੱਪਰ ਜਿਹੜੇ ਹੈਗੇ ਆ ਅਹ ਕਿਸਾਨ ਯੂਨੀਅਨ ਦੇ ਜਿਹੜੇ ਹੈਗੇ, ਅਹ, ਨੁਮਾਇੰਦੇ ਸੀਗੇ, ਇੱਥੇ ਆਏ ਸੀਗੇ, ਉਸ ਸੰਬੰਧ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀਗੀ। ਮੌਕਾ ਦੇ ਉੱਪਰ ਸਾਡਾ ਮੇਨ ਪਰਪਸ ਸੀਗਾ ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਨੂੰ ਬਹਾਲ ਰੱਖਣਾ। ਸੋ ਹੁਣ ਆਪਣੀ ਐਨਆਈਏ ਦੀ ਟੀਮ ਜਿਹੜੀ ਹੈਗੀ ਆਪਣੀ ਕਾਰਵਾਈ ਮੁਕੰਮਲ ਕਰਕੇ ਇੱਥੋਂ ਜਾ ਚੁੱਕੀ।